ਅੱਜ ਸੱਚਮੁੱਚ ਅੱਜ ਇਹ ਆਜ਼ਾਦ ਹੋ ਜਾਣ ਮੇਰੇ ਪਿਤਾ ਪਰਮੇਸ਼ਰ ਜੀ। ਇਹ ਜਿਵੇਂ ਰੋਂਦੇ ਆਏ, ਮੈਂ ਹੱਸਦੇ ਘਰਾਂ ਨੂੰ ਜਾਣ ਮੇਰੇ ਪਿਤਾ ਪਰਮੇਸ਼ਰ ਜੀ। ਅੱਜ ਇਹਨਾਂ ਦੀ ਹਰ ਇੱਕ ਬਿਮਾਰੀ ਧੂੰਆਂ ਬਣ ਕੇ ਉੱਡ ਜਾਵੇ ਮੇਰੇ ਪਿਤਾ ਪਰਮੇਸ਼ਰ ਜੀ। ਇਹਨਾਂ ਦੀਆਂ ਰਸੌਲੀਆਂ, ਪੱਥਰੀਆਂ, ਕੁਛ ਵੀ ਹੈ ਮੇਰੇ ਪਿਤਾ ਪਰਮੇਸ਼ਰ ਜੀ, ਅੱਜ ਇਹਨਾਂ ਦੀਆਂ ਰਸੌਲੀਆਂ, ਪੱਥਰੀਆਂ ਧੂੰਆਂ ਬਣ ਕੇ ਉੱਡ ਜਾਣ ਮੇਰੇ ਪਿਤਾ ਪਰਮੇਸ਼ਰ ਜੀ। ਅੱਜ ਇਹਨਾਂ ਦੇ ਦਿਮਾਗ ਨਵੇਂ ਕਰ ਦਿਓ ਮੇਰੇ ਪਿਤਾ ਪਰਮੇਸ਼ਰ ਜੀ। ਅੱਜ ਇਹਨਾਂ ਦੇ ਦਿਲ ਨਵੇਂ ਹੋ ਜਾਣ ਮੇਰੇ ਪਿਤਾ ਪਰਮੇਸ਼ਰ ਜੀ। ਜੋ ਅੰਗ ਦੁਖਦਾ ਮੇਰੇ ਪਿਤਾ ਪਰਮੇਸ਼ਰ ਜੀ, ਅੱਜ ਉਹ ਨਵਾਂ ਬਣ ਜਾਵੇ ਮੇਰੇ ਪਿਤਾ ਪਰਮੇਸ਼ਰ ਜੀ। ਅੱਜ ਇਹਨਾਂ ਨੂੰ ਛੂ ਕੇ ਚੰਗਾ ਕਰੋ ਮੇਰੇ ਪਿਤਾ ਪਰਮੇਸ਼ਰ ਜੀ। ਓ ਮੇਰੇ ਪਿਤਾ ਪਰਮੇਸ਼ਰ, ਛੂ ਲਓ ਮੇਰੇ ਪਿਤਾ ਪਰਮੇਸ਼ਰ ਜੀ। ਅੱਜ ਇਹਨਾਂ ਦੇ ਅੰਗ ਨਵੇਂ ਬਣ ਜਾਣ ਮੇਰੇ ਪਿਤਾ ਪਰਮੇਸ਼ਰ ਜੀ। ਅੱਜ ਇਹਨਾਂ ਨੂੰ ਆਜ਼ਾਦ ਹੋ ਜਾਣ ਮੇਰੇ ਪਿਤਾ ਪਰਮੇਸ਼ਰ ਜੀ। ਉਹ ਸ਼ੈਤਾਨੀ ਤਾਕਤਾਂ ਛੱਡ ਕੇ ਚਲੀਆਂ ਜਾਣ ਮੇਰੇ ਪਿਤਾ ਪਰਮੇਸ਼ਰ ਜੀ। ਉਹ ਛੱਡ ਕੇ ਚਲੀਆਂ ਜਾਣ ਮੇਰੇ ਪਿਤਾ ਪਰਮੇਸ਼ਰ ਜੀ। ਕੱਲੇ ਕੱਲੇ ਨੂੰ ਛੂ ਲਓ ਮੇਰੇ ਪਿਤਾ ਪਰਮੇਸ਼ਰ ਜੀ। ਜਿੱਥੇ ਵੀ ਇਹਨਾਂ ਨੂੰ ਦੁੱਖ ਦਰਦ ਹੈ ਮੇਰੇ ਪਿਤਾ ਪਰਮੇਸ਼ਰ ਜੀ, ਅੱਜ ਇਹਨਾਂ ਦਾ ਧੂੰਆਂ ਬਣ ਕੇ ਉੱਡ ਜਾਵੇ ਮੇਰੇ ਪਿਤਾ ਪਰਮੇਸ਼ਰ ਜੀ। ਕੱਲੇ ਕੱਲੇ ਨੂੰ ਛੂ ਲਓ ਮੇਰੇ ਪਿਤਾ ਪਰਮੇਸ਼ਰ ਜੀ। ਧੰਨਵਾਦ ਹੋ ਪ੍ਰਭੂ, ਧੰਨਵਾਦ ਹੋ ਪਵਿੱਤਰ ਆਤਮਾ। ਪੂਰੇ ਬਲ ਦੇ ਨਾਲ ਤੇ ਨਾ ਤਾੜੀ ਮਾਰਿਓ, ਜੰਪ ਲੈ ਲੈ ਕੇ। ਜਿੱਥੇ ਤੁਹਾਡਾ ਕੋਈ ਦੁੱਖ ਦਰਦ ਹੈ ਨਾ, ਉੱਥੇ ਹੱਥ ਰੱਖ ਲਿਓ। ਤੁਹਾਡਾ ਅੱਜ ਸੱਚਮੁੱਚ ਤੁਹਾਡਾ ਦੁੱਖ ਦਰਦ ਸਾਰਾ ਉੱਡ ਜਾਣਾ ਧੂੰਆਂ ਬਣ ਕੇ, ਜਿੱਥੇ ਵੀ ਤੁਹਾਨੂੰ ਕੋਈ ਤਕਲੀਫ ਹੈ। ਪਹਿਲਾਂ ਆਪਦਾ ਪਵਿੱਤਰ ਆਤਮਾ ਦਾ ਤੇ ਸਵਾਗਤ ਕਰੋ, ਪੂਰੇ ਬਲ ਦੇ ਨਾਲ ਸਵਾਗਤ ਕਰੋ। ਪਵਿੱਤਰ ਆਤਮਾ, ਤੇਰਾ ਸਵਾਗਤ ਕਰਦੇ ਹੈ, ਤੇਰਾ ਸਵਾਗਤ ਕਰਦੇ ਹੈ। ਅਸੀਂ ਆਪਣੀ ਜ਼ਿੰਦਗੀ ਤੇਰਾ ਸਵਾਗਤ ਕਰਦੇ ਹੈ। ਅਸੀਂ ਆਪਣੇ ਘਰਾਂ 'ਚ ਤੇਰਾ ਸਵਾਗਤ ਕਰਦੇ ਹੈ। ਅਸੀਂ ਆਪਣੀ ਚਰਚ 'ਚ ਤੇਰਾ ਸਵਾਗਤ ਕਰਦੇ ਹੈ। ਅਸੀਂ ਆਪਣੇ ਬੱਚਿਆਂ ਦੀ ਜ਼ਿੰਦਗੀ ਤੇਰਾ ਸਵਾਗਤ ਕਰਦੇ ਹਾਂ। ਸਵਾਗਤ ਹੋ, ਸਵਾਗਤ ਹੋ, ਸਵਾਗਤ ਹੋ ਪਵਿੱਤਰ ਆਤਮਾ, ਤੇਰਾ ਸਵਾਗਤ ਹੋ, ਤੇਰਾ ਸਵਾਗਤ ਹੋ ਪਵਿੱਤਰ ਆਤਮਾ। ਛੂ ਲਓ ਮੇਰੇ ਪਿਤਾ ਪਰਮੇਸ਼ਰ ਜੀ, ਕੱਲੇ ਕੱਲੇ ਨੂੰ ਛੂ ਲਓ ਮੇਰੇ ਪਿਤਾ ਪਰਮੇਸ਼ਰ ਜੀ। ਜਿੱਥੇ ਵੀ ਇਹਨਾਂ ਨੂੰ ਦੁੱਖ ਦਰਦ ਹੈ ਮੇਰੇ ਪਿਤਾ ਪਰਮੇਸ਼ਰ ਜੀ, ਅੱਜ ਇਹਨਾਂ ਦਾ ਧੂੰਆਂ ਬਣ ਕੇ ਉੱਡ ਜਾਵੇ ਮੇਰੇ ਪਿਤਾ ਪਰਮੇਸ਼ਰ ਜੀ। ਕੱਲੇ ਕੱਲੇ ਨੂੰ ਛੂ ਲਓ ਮੇਰੇ ਪਿਤਾ ਪਰਮੇਸ਼ਰ ਜੀ। ਉਹ ਤੇਰਾ ਜਲਾਲੀ ਹੱਥ ਆਵੇ ਪ੍ਰਭੂ ਜੀ, ਉਹ ਤੇਰਾ ਜਲਾਲੀ ਹੱਥ ਆਵੇ ਮੇਰੇ ਪਿਤਾ ਪਰਮੇਸ਼ਰ ਜੀ। ਕੱਲੇ ਕੱਲੇ ਨੂੰ ਛੂ ਲਓ ਮੇਰੇ ਪਿਤਾ ਪਰਮੇਸ਼ਰ ਜੀ, ਛੂ ਲਓ ਮੇਰੇ ਪਿਤਾ ਪਰਮੇਸ਼ਰ ਜੀ। ਇਹ ਤੇਰੇ ਚੁਣੇ ਹੋਏ ਲੋਕ ਆ ਪ੍ਰਭੂ ਜੀ, ਇਹ ਤੇਰੇ ਚੁਣੇ ਹੋਏ ਲੋਕ ਆ ਮੇਰੇ ਪਿਤਾ ਪਰਮੇਸ਼ਰ ਜੀ। ਅੱਜ ਸੱਚਮੁੱਚ ਅੱਜ ਇਹ ਆਜ਼ਾਦ ਹੋ ਜਾਣ ਮੇਰੇ ਪਿਤਾ ਪਰਮੇਸ਼ਰ ਜੀ। ਇਹ ਜਿਵੇਂ ਰੋਂਦੇ ਆਏ, ਮੈਂ ਹੱਸਦੇ ਘਰਾਂ ਨੂੰ ਜਾਣ ਮੇਰੇ ਪਿਤਾ ਪਰਮੇਸ਼ਰ ਜੀ। ਅੱਜ ਇਹਨਾਂ ਦੀ ਹਰ ਇੱਕ ਬਿਮਾਰੀ ਧੂੰਆਂ ਬਣ ਕੇ ਉੱਡ ਜਾਵੇ ਮੇਰੇ ਪਿਤਾ ਪਰਮੇਸ਼ਰ ਜੀ। ਇਹਨਾਂ ਦੀਆਂ ਰਸੌਲੀਆਂ, ਪੱਥਰੀਆਂ, ਕੁਛ ਵੀ ਹੈ ਮੇਰੇ ਪਿਤਾ ਪਰਮੇਸ਼ਰ ਜੀ, ਅੱਜ ਇਹਨਾਂ ਦੀਆਂ ਰਸੌਲੀਆਂ, ਪੱਥਰੀਆਂ ਧੂੰਆਂ ਬਣ ਕੇ ਉੱਡ ਜਾਣ ਮੇਰੇ ਪਿਤਾ ਪਰਮੇਸ਼ਰ ਜੀ। ਅੱਜ ਇਹਨਾਂ ਦੇ ਦਿਮਾਗ ਨਵੇਂ ਕਰ ਦਿਓ ਮੇਰੇ ਪਿਤਾ ਪਰਮੇਸ਼ਰ ਜੀ। ਅੱਜ ਇਹਨਾਂ ਦੇ ਦਿਲ ਨਵੇਂ ਹੋ ਜਾਣ ਮੇਰੇ ਪਿਤਾ ਪਰਮੇਸ਼ਰ ਜੀ। ਜੋ ਅੰਗ ਦੁਖਦਾ ਮੇਰੇ ਪਿਤਾ ਪਰਮੇਸ਼ਰ ਜੀ, ਅੱਜ ਉਹ ਨਵਾਂ ਬਣ ਜਾਵੇ ਮੇਰੇ ਪਿਤਾ ਪਰਮੇਸ਼ਰ ਜੀ। ਅੱਜ ਇਹਨਾਂ ਨੂੰ ਛੂ ਕੇ ਚੰਗਾ ਕਰੋ ਮੇਰੇ ਪਿਤਾ ਪਰਮੇਸ਼ਰ ਜੀ। ਓ ਮੇਰੇ ਪਿਤਾ ਪਰਮੇਸ਼ਰ, ਛੂ ਲਓ ਮੇਰੇ ਪਿਤਾ ਪਰਮੇਸ਼ਰ ਜੀ। ਅੱਜ ਇਹਨਾਂ ਦੇ ਅੰਗ ਨਵੇਂ ਬਣ ਜਾਣ ਮੇਰੇ ਪਿਤਾ ਪਰਮੇਸ਼ਰ ਜੀ। ਅੱਜ ਇਹਨਾਂ ਨੂੰ ਆਜ਼ਾਦ ਹੋ ਜਾਣ ਮੇਰੇ ਪਿਤਾ ਪਰਮੇਸ਼ਰ ਜੀ। ਉਹ ਸ਼ੈਤਾਨੀ ਤਾਕਤਾਂ ਛੱਡ ਕੇ ਚਲੀਆਂ ਜਾਣ ਮੇਰੇ ਪਿਤਾ ਪਰਮੇਸ਼ਰ ਜੀ, ਉਹ ਛੱਡ ਕੇ ਚਲੀਆਂ ਜਾਣ ਮੇਰੇ ਪਿਤਾ ਪਰਮੇਸ਼ਰ ਜੀ। ਅੱਜ ਇਹਨਾਂ ਦੀ ਸ਼ਰਮਿੰਦਗੀ ਨੂੰ ਦੂਰ ਕਰੋ ਮੇਰੇ ਪਿਤਾ ਪਰਮੇਸ਼ਰ, ਅੱਜ ਇਹਨਾਂ ਦੀ ਸ਼ਰਮਿੰਦਗੀ ਨੂੰ ਦੂਰ ਕਰੋ ਮੇਰੇ ਪਿਤਾ ਪਰਮੇਸ਼ਰ ਜੀ। ਓ ਮੇਰੇ ਪਿਤਾ ਪਰਮੇਸ਼ਰ, ਛੂ ਲਓ ਮੇਰੇ ਪਿਤਾ ਪਰਮੇਸ਼ਰ ਜੀ, ਛੂ ਲਓ ਮੇਰੇ ਪਿਤਾ ਪਰਮੇਸ਼ਰ, ਕੱਲੇ ਕੱਲੇ ਨੂੰ ਛੂ ਲਓ ਪ੍ਰਭੂ ਜੀ। ਓ ਤੇਰਾ ਜਲਾਲੀ ਹੱਥ ਆਵੇ ਪ੍ਰਭੂ ਜੀ, ਓ ਤੇਰਾ ਜਲਾਲੀ ਹੱਥ ਆਵੇ ਪ੍ਰਭੂ, ਤੇਰੇ ਰੂਹ ਦੀ ਅੱਗ ਉਤਰੇ ਪ੍ਰਭੂ, ਤੇਰੇ ਰੂਹ ਦੀ ਅੱਗ ਉਤਰੇ ਪ੍ਰਭੂ, ਤੇਰੇ ਰੂਹ ਦੀ ਅੱਗ ਉਤਰੇ ਪ੍ਰਭੂ ਜੀ। ਅੱਜ ਇਹਨਾਂ ਦੀਆਂ ਬਿਮਾਰੀਆਂ ਸੜ ਕੇ, ਅੱਜ ਬਿਮਾਰੀਆਂ ਸੜ ਕੇ ਰਾਖ ਹੋ ਜਾਣ ਮੇਰੇ ਪਿਤਾ ਪਰਮੇਸ਼ਰ, ਅੱਜ ਇਹਨਾਂ ਦੀਆਂ ਬਿਮਾਰੀਆਂ ਸੜ ਕੇ ਰਾਖ ਹੋ ਜਾਣ ਪ੍ਰਭੂ। ਉਹ ਸ਼ੈਤਾਨੀ ਤਾਕਤਾਂ ਜੋ ਉਹਨਾਂ ਦੇ ਬੱਚਿਆਂ ਨੂੰ ਫੜਿਆ ਪ੍ਰਭੂ ਜੀ, ਅੱਜ ਉਹ ਸੜ ਕੇ ਰਾਖ ਹੋ ਜਾਣ ਮੇਰੇ ਪਿਤਾ ਪਰਮੇਸ਼ਰ ਜੀ। ਉਹ ਸਾਰੀਆਂ ਛੱਡ ਕੇ ਚਲੀਆਂ ਜਾਣ ਮੇਰੇ ਪਿਤਾ ਪਰਮੇਸ਼ਰ ਜੀ। ਜੋ ਇਹਨਾਂ ਦੇ ਘਰਾਂ ਜਾਦੂ ਟੂਣੇ ਆਉਂਦੇ ਆ ਪ੍ਰਭੂ, ਉਹ ਸੜ ਕੇ ਰਾਖ ਹੋ ਜਾਣ ਪ੍ਰਭੂ। ਉਹ ਜਿੱਧਰੋਂ ਆਏ ਆ ਜੋ ਉੱਧਰ ਹੀ ਜਾਣ ਮੇਰੇ ਪਿਤਾ ਪਰਮੇਸ਼ਰ ਜੀ। ਇਹਨਾਂ ਦੇ ਦਿਲਾਂ ਨੂੰ ਨਵੇਂ ਕਰ ਦਿਓ ਪ੍ਰਭੂ, ਇਹਨਾਂ ਦੇ ਦਿਮਾਗ ਨਵੇਂ ਹੋ ਜਾਣ ਮੇਰੇ ਪਿਤਾ ਪਰਮੇਸ਼ਰ ਜੀ। ਜੋ ਇਹਨਾਂ ਨੂੰ ਦੌਰੇ ਪੈਂਦੇ ਆ ਮੇਰੇ ਪਿਤਾ ਪਰਮੇਸ਼ਰ ਜੀ, ਉਹ ਸ਼ੈਤਾਨ ਛੱਡ ਕੇ ਚਲੇ ਜਾਣ ਮੇਰੇ ਪਿਤਾ ਪਰਮੇਸ਼ਰ। ਛੂ ਲਓ ਮੇਰੇ ਪਿਤਾ ਪਰਮੇਸ਼ਰ, ਛੂ ਲਓ ਮੇਰੇ ਪਿਤਾ ਪਰਮੇਸ਼ਰ ਜੀ। ਅੱਜ ਇਹਨਾਂ ਦੇ ਦਿਲ ਨਵੇਂ ਬਣ ਜਾਣ ਪ੍ਰਭੂ ਜੀ, ਅੱਜ ਇਹਨਾਂ ਦੀਆਂ ਅੱਖਾਂ ਨਵੀਆਂ ਬਣ ਜਾਣ ਪ੍ਰਭੂ ਜੀ। ਅੱਜ ਇਹਨਾਂ ਦੇ ਕੋਈ ਵੀ ਅੰਗ ਖਰਾਬ ਕੀਤਾ ਸ਼ੈਤਾਨ ਨੇ ਪ੍ਰਭੂ, ਅੱਜ ਉਹ ਛੂ ਕੇ ਚੰਗਾ ਕਰੋ ਮੇਰੇ ਪਿਤਾ ਪਰਮੇਸ਼ਰ ਜੀ। ਅੱਜ ਉਹ ਚੰਗੇ ਹੋ ਜਾਣ ਮੇਰੇ ਪਿਤਾ ਪਰਮੇਸ਼ਰ, ਅੱਜ ਚੰਗੇ ਹੋ ਜਾਣ ਮੇਰੇ ਪਿਤਾ ਪਰਮੇਸ਼ਰ ਜੀ। ਛੂ ਲਓ ਮੇਰੇ ਪਿਤਾ ਪਰਮੇਸ਼ਰ ਜੀ, ਛੂ ਲਓ ਮੇਰੇ ਪਿਤਾ ਪਰਮੇਸ਼ਰ ਜੀ, ਛੂ ਲਓ ਮੇਰੇ ਪਿਤਾ ਪਰਮੇਸ਼ਰ, ਛੂ ਲਓ ਮੇਰੇ ਪਿਤਾ ਪਰਮੇਸ਼ਰ, ਛੂ ਲਓ ਮੇਰੇ ਪਿਤਾ ਪਰਮੇਸ਼ਰ, ਛੂ ਲਓ ਪ੍ਰਭੂ ਜੀ, ਛੂ ਲਓ ਮੇਰੇ ਪਿਤਾ ਪਰਮੇਸ਼ਰ, ਛੂ ਛੂ ਪ੍ਰਭੂ ਜੀ, ਛੂ ਮੇਰੇ ਪਿਤਾ ਪਰਮੇਸ਼ਰ ਜੀ। ਉਹ ਤੇਰੀ ਅੱਗ ਉਤਰੇ ਪ੍ਰਭੂ, ਉਹ ਤੇਰੀ ਅਸਮਾਨ ਤੋਂ ਅੱਗ ਉਤਰੇ ਪ੍ਰਭੂ ਜੀ, ਉਹ ਤੇਰੇ ਮਹਾਅਭਿਸ਼ੇਕ ਦੀ ਅੱਗ ਉਤਰੇ ਪ੍ਰਭੂ, ਉਹ ਤੇਰੇ ਮਹਾਅਭਿਸ਼ੇਕ ਦੀ ਅੱਗ ਉਤਰੇ ਪ੍ਰਭੂ। ਛੂ ਲਓ ਮੇਰੇ ਪਿਤਾ ਪਰਮੇਸ਼ਰ, ਛੂ ਲਓ ਮੇਰੇ ਪਿਤਾ ਪਰਮੇਸ਼ਰ, ਛੂ ਲਓ ਮੇਰੇ ਪਿਤਾ ਪਰਮੇਸ਼ਰ ਜੀ, ਛੂ ਲਓ ਮੇਰੇ ਪਿਤਾ ਪਰਮੇਸ਼ਰ ਜੀ। ਉਹ ਗੁੱਸੇ ਵਾਲਾ ਦੁਸ਼ਟ ਆਤਮਾ ਛੱਡ ਕੇ ਚਲਿਆ ਜਾਵੇ ਪ੍ਰਭੂ, ਉਹ ਵਿਚਾਰ ਵਾਲਾ ਦੁਸ਼ਟ ਆਤਮਾ ਛੱਡ ਕੇ ਚਲਿਆ ਜਾਵੇ ਪ੍ਰਭੂ ਜੀ, ਉਹ ਜਾਦੂ ਟੂਣੇ ਵਾਲਾ ਦੁਸ਼ਟ ਆਤਮਾ ਛੱਡ ਕੇ ਚਲਿਆ ਜਾਵੇ ਪ੍ਰਭੂ, ਉਹ ਨਸ਼ਿਆਂ ਵਾਲਾ ਦੁਸ਼ਟ ਆਤਮਾ ਛੱਡ ਕੇ ਚਲਿਆ ਜਾਵੇ ਪ੍ਰਭੂ। ਅੱਜ ਇਹਨਾਂ ਦੇ ਬੱਚੇ ਆਜ਼ਾਦ ਹੋ ਜਾਣ ਪ੍ਰਭੂ, ਅੱਜ ਇਹਨਾਂ ਦੇ ਵਡੇਰੇ ਆਜ਼ਾਦ ਹੋ ਜਾਣ ਪ੍ਰਭੂ ਜੀ, ਅੱਜ ਇਹਨਾਂ ਦੇ ਬਜ਼ੁਰਗ ਆਜ਼ਾਦ ਹੋ ਜਾਣ ਮੇਰੇ ਪਿਤਾ ਪਰਮੇਸ਼ਰ ਜੀ। ਛੂ ਲਓ ਮੇਰੇ ਪਿਤਾ ਪਰਮੇਸ਼ਰ ਜੀ, ਛੂ ਲਓ ਮੇਰੇ ਪਿਤਾ ਪਰਮੇਸ਼ਰ ਜੀ, ਛੂ ਲਓ ਮੇਰੇ ਪਿਤਾ ਪਰਮੇਸ਼ਰ ਜੀ। ਓ ਮੇਰੇ ਪਿਤਾ ਪਰਮੇਸ਼ਰ, ਤੂੰ ਮਹਾਨ ਹੈ ਮੇਰੇ ਪਿਤਾ ਪਰਮੇਸ਼ਰ ਜੀ। ਤੇਰਾ ਜਲਾਲੀ ਹੱਥ ਹਮੇਸ਼ਾ ਇਹਨਾਂ ਤੇ ਬਣਿਆ ਰਵੇ ਮੇਰੇ ਪਿਤਾ ਪਰਮੇਸ਼ਰ।
ਬਣਿਆ ਰਵੇ ਮੇਰੇ ਪਿਤਾ ਪਰਮੇਸ਼ਵਰ ਜੀ। ਤੇਰਾ ਧੰਨਵਾਦ ਹੋ ਪ੍ਰਭੂ, ਧੰਨਵਾਦ ਹੋ ਮੇਰੇ ਪਿਤਾ ਪਰਮੇਸ਼ਵਰ ਜੀ। ਉਹ ਤੇਰਾ ਤਰਸ ਵਾਲਾ ਹੱਥ ਆਵੇ ਪ੍ਰਭੂ, ਉਹ ਤੇਰਾ ਦਇਆ ਵਾਲਾ ਹੱਥ ਆਵੇ ਪ੍ਰਭੂ ਜੀ। ਅੱਜ ਇਹਨਾਂ ਦੇ ਸਰੀਰ ਨਵੇਂ ਹੋ ਚੁੱਕੇ ਆ ਮੇਰੇ ਪਿਤਾ ਪਰਮੇਸ਼ਵਰ ਜੀ। ਅੱਜ ਇਹਨਾਂ ਦੇ ਸਰੀਰ ਨਵੇਂ ਬਣ ਚੁੱਕੇ ਆ ਮੇਰੇ ਪਿਤਾ ਪਰਮੇਸ਼ਵਰ ਜੀ। ਹਰ ਉਹ ਗੰਦਾ ਆਤਮਾ ਜੋ ਬਿਮਾਰੀ ਲਾਉਂਦਾ ਪ੍ਰਭੂ, ਅੱਜ ਉਹ ਸੜ ਕੇ ਰਾਖ ਹੋ ਚੁੱਕਿਆ ਪ੍ਰਭੂ ਜੀ। ਅੱਜ ਉਹ ਸੜ ਕੇ ਰਾਖ ਹੋ ਚੁੱਕਿਆ ਪ੍ਰਭੂ। ਛੂ ਮੇਰੇ ਪਿਤਾ ਪਰਮੇਸ਼ਰ, ਧੰਨਵਾਦ ਹੋ ਪ੍ਰਭੂ, ਧੰਨਵਾਦ ਹੋ ਪ੍ਰਭੂ, ਧੰਨਵਾਦ ਹੋ ਮੇਰੇ ਪਿਤਾ ਪਰਮੇਸ਼ਵਰ ਜੀ। ਤੂੰ ਮਹਾਨ ਹੈ ਮੇਰੇ ਪਿਤਾ ਪਰਮੇਸ਼ਵਰ ਜੀ। ਅੱਜ ਇਹ ਆਜ਼ਾਦ ਹੋ ਚੁੱਕੇ ਆ ਪ੍ਰਭੂ, ਅੱਜ ਇਹ ਬਿਮਾਰੀਆਂ ਤੋਂ ਆਜ਼ਾਦ ਹੋ ਗਏ ਪ੍ਰਭੂ ਜੀ। ਅੱਜ ਇਹ ਬਿਮਾਰੀਆਂ ਤੋਂ ਆਜ਼ਾਦ ਹੋ ਚੁੱਕੇ ਆ ਮੇਰੇ ਪਿਤਾ ਪਰਮੇਸ਼ਰ ਜੀ। ਅੱਜ ਇਹਨਾਂ ਨੂੰ ਸਦਾ ਦੀ ਆਜ਼ਾਦੀ ਮਿਲ ਚੁੱਕੀ ਹੈ ਮੇਰੇ ਪਿਤਾ ਪਰਮੇਸ਼ਰ ਜੀ। ਤੇਰੇ ਨਾਂ ਦੇ ਵਿੱਚ ਆਜ਼ਾਦ ਹੋ ਚੁੱਕੇ ਆ ਮੇਰੇ ਪਿਤਾ ਪਰਮੇਸ਼ਰ। ਤੂੰ ਮਹਾਨ ਹੈ ਮੇਰੇ ਪਿਤਾ ਪਰਮੇਸ਼ਰ ਜੀ। ਅੱਜ ਇਹਨਾਂ ਦੇ ਜੀਵਨ 'ਚ ਵੱਡੀਆਂ ਵੱਡੀਆਂ ਗਵਾਹੀਆਂ ਬਣ ਚੁੱਕੀਆਂ ਮੇਰੇ ਪਿਤਾ ਪਰਮੇਸ਼ਰ ਜੀ। ਤੇਰਾ ਧੰਨਵਾਦ ਹੋ, ਧੰਨਵਾਦ ਮੇਰੇ ਪਿਤਾ ਪਰਮੇਸ਼ਰ, ਧੰਨਵਾਦ ਹੋ ਮੇਰੇ ਪਿਤਾ ਪਰਮੇਸ਼ਰ।
ਮਹਿਮਾ ਕਰੇ ਪ੍ਰਭੂ, ਤੇਰੀ ਆਰਾਧਨਾ ਕਰੇ ਮੇਰੇ ਬੱਚੇ, ਮੇਰੀ ਪੀੜ੍ਹੀ ਪ੍ਰਭੂ ਜੀ ਆਉਣ ਵਾਲੀ ਤੇਰੀ ਉਸਤਤ ਗਾਵੇ ਪ੍ਰਭੂ, ਤੇਰੀ ਮਹਿਮਾ ਕਰੇ ਪ੍ਰਭੂ ਯੀਸ਼ੂ।
ਸ਼ੂ ਮੇਰੇ ਪਿਤਾ ਪਰਮੇਸ਼ਰ, ਮੇਰੇ ਪਿਤਾ ਸ਼ੂ ਮੇਰੇ ਪਿਤਾ,
ਤੇਰਾ ਧੰਨਵਾਦ, ਧੰਨਵਾਦ ਪ੍ਰਭੂ ਯੀਸ਼ੂ, ਤੇਰਾ ਧੰਨਵਾਦ ਪ੍ਰਭੂ ਯੀਸ਼ੂ, ਤੇਰਾ ਧੰਨਵਾਦ ਪ੍ਰਭੂ ਯੀਸ਼ੂ, ਤੇਰਾ ਧੰਨਵਾਦ।
ਧੰਨਵਾਦ। ਜੈ ਜੈਕਾਰ ਹੋ ਮੇਰੇ ਪਿਤਾ ਪਰਮੇਸ਼ਰ ਜੀ। ਅੱਜ ਦੇ ਵਚਨ ਦੇ ਲਈ ਪ੍ਰਭੂ, ਹਾਏ ਤੇਰੀ ਮਹਿਮਾ ਕੀਤੀ ਮੇਰੇ ਪਿਤਾ ਪਰਮੇਸ਼ਰ ਜੀ, ਤੇਰੀ ਮਹਿਮਾ ਕੀਤੀ ਮੇਰੇ ਪਿਤਾ ਪਰਮੇਸ਼ਰ ਜੀ।
ਦਇਆ ਦੇ ਤਰਸ ਪ੍ਰਭੂ ਯੀਸ਼ੂ, ਤੁਹਾਡੇ ਤੇ ਤਰਸ ਕਰੋ, ਤਰਸ ਕਰੋ, ਤਰਸ ਕਰੋ, ਤਰਸ ਕਰੋ ਮੇਰੇ ਜਿੰਨੇ ਮੈਂ ਹੁਣ ਜੇਲ੍ਹ ਦੇ ਵਿੱਚ ਫਸੇ ਪ੍ਰਭੂ ਜੀ, ਜਿੰਨੇ ਜਣੇ ਫਸੇ ਮੈਂ ਨਹੀਂ ਜਾਣਦੀ, ਤੁਸੀਂ ਜਾਣਦੇ।
ਤੇਰਾ ਧੰਨਵਾਦ ਕਰਦੀ ਹੈ ਮੇਰੇ ਪਿਤਾ ਪਰਮੇਸ਼ਰ ਜੀ। ਧੰਨਵਾਦ ਹੋ ਪ੍ਰਭੂ ਜੀ।
ਸਭਨਾਂ ਤੇ ਦਇਆ ਕਰੋ, ਸਭਨਾਂ ਤੇ ਦਇਆ ਕਰੋ, ਸਭਨਾਂ ਤੇ ਦਇਆ ਕਰੋ, ਦਇਆ ਕਰੋ, ਦਇਆ ਕਰੋ, ਦਇਆ ਕਰੋ।
ਅੱਜ ਤੂੰ ਹਰ ਇੱਕ ਨੂੰ ਛੂਹ ਕੇ ਚੰਗਾ ਕੀਤਾ ਪ੍ਰਭੂ। ਤੇਰਾ ਧੰਨਵਾਦ ਕਰਦੀ ਹੈ ਮੇਰੇ ਪਿਤਾ ਪਰਮੇਸ਼ਰ ਜੀ।
ਬੁਰਿਆਈ ਵੱਲੋਂ ਮੋੜੋ ਪ੍ਰਭੂ ਜੀ ਬੱਚਿਆਂ ਨੂੰ, ਬੁਰਿਆਈ ਵੱਲੋਂ ਮੋੜੋ, ਚੰਗਿਆਈ ਵੱਲ ਤੋਰੋ, ਚੰਗਿਆਈ ਵੱਲ, ਚੰਗਿਆਈ ਵੱਲ ਤੋਰੋ ਪ੍ਰਭੂ ਯੀਸ਼ੂ, ਚੰਗਿਆਈ ਵੱਲ ਤੋਰੋ।
ਹਰ ਇੱਕ ਦੇ ਜੀਵਨ 'ਚ ਪ੍ਰਭੂ ਤੇਰੀ ਮਰਜ਼ੀ ਪੂਰੀ ਹੋਵੇ ਮੇਰੇ ਪਿਤਾ ਪਰਮੇਸ਼ਰ। ਇਹ ਤੇਰਿਆਂ ਰਾਹਾਂ 'ਤੇ ਚੱਲਣ ਪ੍ਰਭੂ, ਇਹ ਤੇਰਿਆਂ ਰਾਹਾਂ 'ਤੇ ਚੱਲਣ ਮੇਰੇ ਪਿਤਾ ਪਰਮੇਸ਼ਰ ਜੀ।
ਮੇਰੇ ਪ੍ਰਾਰਥਨਾ ਕਰਾਉਣ ਦਾ ਸਮਾਂ ਪ੍ਰਭੂ ਜੀ, ਤੇਰੇ ਕੋਲੇ ਪਹੁੰਚ ਰਹੇ ਨੇ ਪ੍ਰਭੂ ਜੀ, ਉਹਨਾਂ ਨੂੰ ਆਪਣਾ ਇੰਤਜ਼ਾਮ ਕਰਕੇ ਦਿਓ ਪ੍ਰਭੂ ਜੀ।
ਤੇਰਾ ਧੰਨਵਾਦ ਕਰਦੀ ਹੈ ਮੇਰੇ ਪਿਤਾ ਪਰਮੇਸ਼ਰ ਜੀ। ਅੱਜ ਦਾ ਪ੍ਰਭੂ ਤੇਰੇ ਸਵਰਗ ਦੂਤਾਂ ਨੇ ਇਕੱਠਿਆਂ ਕੀਤਾ ਮੇਰੇ ਪਿਤਾ ਪਰਮੇਸ਼ਰ ਜੀ।
ਜਿਹੜੇ ਮੇਰੇ ਘਰੇ ਗਰੀਬੀ ਨਹੀਂ ਗਈ ਉਹ ਗਰੀਬੀ ਦਾ ਨਾਸ਼ ਕਰੋ ਪ੍ਰਭੂ ਜੀ, ਉਹਨੂੰ ਮਿਟਾ ਦਇਆ ਕਰੋ, ਕੱਟੋ ਉਹਨਾਂ ਦੇ ਅੱਗੇ ਪ੍ਰਭੂ ਜੀ, ਅਰਸ਼ ਬੇਟੇ ਤੇ ਦਇਆ ਕਰੋ, ਦਇਆ ਕਰੋ ਪ੍ਰਭੂ ਜੀ, ਦਇਆ ਕਰੋ, ਦਇਆ ਕਰੋ ਪ੍ਰਭੂ ਯੀਸ਼ੂ, ਦਇਆ ਕਰੋ, ਦਇਆ ਕਰੋ, ਦਇਆ ਕਰੋ, ਦਇਆ ਕਰੋ ਪ੍ਰਭੂ ਯੀਸ਼ੂ, ਦਇਆ ਕਰੋ, ਦਇਆ ਕਰੋ ਯੀਸ਼ੂ ਜੀ, ਦਇਆ ਕਰੋ, ਦਇਆ ਕਰੋ, ਦਇਆ ਕਰੋ, ਦਇਆ ਕਰੋ ਪ੍ਰਭੂ ਯੀਸ਼ੂ, ਤੇਰਾ ਧੰਨਵਾਦ, ਦਇਆ ਕਰੋ,
ਅੱਜ ਤੂੰ ਨਵੇਂ ਬਲ ਦੇ ਨਾਲ ਭਰਿਆ ਮੇਰੇ ਪਿਤਾ ਪਰਮੇਸ਼ਰ ਜੀ। ਅੱਜ ਜੋ ਭੈਣ ਭਾਈ ਪ੍ਰਭੂ ਬੰਦਗੀ 'ਚ ਆਏ ਆ ਮੇਰੇ ਪਿਤਾ ਪਰਮੇਸ਼ਰ ਜੀ, ਇਹ ਸਾਡੇ ਕਹੇ ਤੋਂ ਨਹੀਂ ਆਏ ਪ੍ਰਭੂ, ਤੇਰੇ ਸਵਰਗਦੂਤ ਲੈ ਕੇ ਆਏ ਆ ਮੇਰੇ ਪਿਤਾ ਪਰਮੇਸ਼ਰ ਜੀ। ਤੇਰਾ ਧੰਨਵਾਦ ਕਰਦੀ ਹੈ ਮੇਰੇ ਪਿਤਾ ਪਰਮੇਸ਼ਰ। ਧੰਨਵਾਦ ਹੋ ਮੇਰੇ ਪਿਤਾ ਪਰਮੇਸ਼ਰ ਜੀ। ਇਹਨਾਂ ਦੀ ਜ਼ਿੰਦਗੀ 'ਚ ਤੇਰੀ ਮਰਜ਼ੀ ਪੂਰੀ ਹੋਵੇ ਪ੍ਰਭੂ। ਜਿਵੇਂ ਇਹਨਾਂ ਦੀ ਆਉਣ 'ਚ ਮਦਦ ਕੀਤੀ ਹੈ ਪ੍ਰਭੂ, ਉਵੇਂ ਇਹਨਾਂ ਦੀ ਜਾਣ 'ਚ ਮਦਦ ਕਰਿਓ ਮੇਰੇ ਪਿਤਾ ਪਰਮੇਸ਼ਰ ਜੀ।
ਦਇਆ ਕਰੋ ਪ੍ਰਭੂ ਯੀਸ਼ੂ, ਦਇਆ ਕਰੋ, ਦਇਆ ਕਰੋ, ਦਇਆ ਕਰੋ ਪ੍ਰਭੂ ਜੀ।
ਜੋ ਜਿੰਨਾ ਭੈਣਾਂ ਭਾਈ ਨੇ ਬੀਜ ਬੀਜੇ ਆ ਪ੍ਰਭੂ ਜੀ, ਸੱਚਮੁੱਚ ਪ੍ਰਭੂ ਇਹਨਾਂ ਦੇ ਘਰੇ ਕਿਸੇ ਚੰਗੀ ਚੀਜ਼ ਦੀ ਥੋੜ ਨਾ ਆਵੇ ਮੇਰੇ ਪਿਤਾ ਪਰਮੇਸ਼ਰ ਜੀ।
ਲਗਨ ਲਾਓ ਪ੍ਰਭੂ ਜੀ, ਲਗਨ ਪ੍ਰਭੂ ਜੀ, ਲਗਨ ਲਾਓ ਪ੍ਰਭੂ ਜੀ, ਉਸਤਤ
ਇਹਨਾਂ ਦੇ ਹੱਥਾਂ 'ਤੇ ਬਰਕਤ ਆਵੇ ਮੇਰੇ ਪਿਤਾ ਪਰਮੇਸ਼ਰ ਜੀ।
ਜੀ, ਤੇਰਾ ਧੰਨਵਾਦ।
ਇਹ ਲੈਣ ਵਾਲੇ ਨਹੀਂ, ਇਹ ਦੇਣ ਵਾਲੇ ਬਣ ਜਾਣ ਮੇਰੇ ਪਿਤਾ ਪਰਮੇਸ਼ਰ ਜੀ। ਇਹਨਾਂ ਦਾ ਪੈਸਾ ਸ਼ੈਤਾਨ ਦੇ ਮੂੰਹ 'ਚ ਨਾ ਜਾਵੇ ਮੇਰੇ ਪਿਤਾ ਪਰਮੇਸ਼ਰ ਜੀ, ਚੰਗਿਆਂ ਕੰਮਾਂ 'ਚ ਜਾਵੇ ਮੇਰੇ ਪਿਤਾ ਪਰਮੇਸ਼ਰ।
ਆਪ ਬਹੁਤ ਗਵਾਚਾ ਇਹ ਵੀ
ਤੇਰਾ ਧੰਨਵਾਦ ਹੋ ਪ੍ਰਭੂ, ਧੰਨਵਾਦ ਹੋ ਮੇਰੇ ਪਿਤਾ ਪਰਮੇਸ਼ਰ ਜੀ। ਪ੍ਰਭੂ, ਮੈਂ ਆਪਦੇ ਪੂਰੇ ਪਰਿਵਾਰ ਨੂੰ ਲੈ ਕੇ ਪ੍ਰਭੂ, ਆਪਦੀ ਕਲੀਸਿਆ ਨੂੰ ਲੈ ਕੇ ਤੇਰੇ ਸਿੰਘਾਸਨ ਦੇ ਅੱਗੇ ਝੁਕਦੀ ਹਾਂ ਮੇਰੇ ਪਿਤਾ ਪਰਮੇਸ਼ਰ ਜੀ। ਉਹ ਮੇਰੇ ਪਿਤਾ ਪਰਮੇਸ਼ਰ, ਤੇਰੇ ਲਹੂ 'ਚ ਕਵਰ ਕਰਦੀ ਹਾਂ ਪ੍ਰਭੂ, ਤੇਰੇ ਲਹੂ 'ਚ ਕਵਰ ਕਰਦੀ ਹਾਂ ਮੇਰੇ ਪਿਤਾ ਪਰਮੇਸ਼ਰ ਜੀ। ਤੇਰੇ ਲਹੂ 'ਚ ਇਕੱਲੇ ਇਕੱਲੇ ਨੂੰ ਕਵਰ ਕਰਦੀ ਹਾਂ ਪ੍ਰਭੂ। ਅੱਜ ਜਦੋਂ ਇਹ ਘਰੇ ਜਾਣ ਪ੍ਰਭੂ, ਤੇਰੀ ਰੂਹ ਦੇ ਨਾਲ ਭਰ ਕੇ ਜਾਣ ਮੇਰੇ ਪਿਤਾ ਪਰਮੇਸ਼ਰ ਜੀ, ਤੇਰੇ ਅਭਿਸ਼ੇਕ ਦੇ ਨਾਲ ਭਰ ਕੇ ਜਾਣ ਮੇਰੇ ਪਿਤਾ ਪਰਮੇਸ਼ਰ ਜੀ। ਤੇਰਾ ਧੰਨਵਾਦ ਕਰਦੀ ਹਾਂ ਪ੍ਰਭੂ, ਧੰਨਵਾਦ ਕਰਦੀ ਹਾਂ ਪ੍ਰਭੂ। ਹਰ ਇੱਕ ਦੇ ਘਰੇ ਪ੍ਰਭੂ ਸਵਰਗਦੂਤਾਂ ਦੇ ਵਾੜੇ ਲੱਗ ਜਾਣ ਪ੍ਰਭੂ। ਹਰ ਇੱਕ ਦੇ ਮਾਲ ਡੰਗਰਾਂ ਨੂੰ, ਬੱਚਿਆਂ ਨੂੰ ਪ੍ਰਭੂ, ਬਜ਼ੁਰਗਾਂ ਨੂੰ, ਇਹਨਾਂ ਦੇ ਘਰਾਣੇ ਨੂੰ ਬਚਾ ਕੇ ਰੱਖਣਾ ਮੇਰੇ ਪਿਤਾ ਪਰਮੇਸ਼ਰ ਜੀ। ਹਰ ਇੱਕ ਨੂੰ ਬਚਾ ਕੇ ਰੱਖਣਾ ਮੇਰੇ ਪਿਤਾ ਪਰਮੇਸ਼ਰ ਜੀ। ਤੇਰਾ ਧੰਨਵਾਦ ਕਰਦੀ ਹਾਂ ਪ੍ਰਭੂ। ਜੋ ਵੀ ਬਣਿਆ ਰਸੋਈ 'ਚ ਪ੍ਰਭੂ, ਤੇਰੀ ਦਇਆ ਦੇ ਨਾਲ ਬਣਿਆ ਮੇਰੇ ਪਿਤਾ ਪਰਮੇਸ਼ਰ, ਉਹਨੂੰ ਸ਼ੁੱਧ ਕਰ ਪ੍ਰਭੂ ਜੀ। ਧੰਨਵਾਦ ਹੋ ਪ੍ਰਭੂ, ਤੂੰ ਅੱਜ ਨਵੇਂ ਬਲ ਦੇ ਨਾਲ ਭਰਿਆ, ਆਪਦੀ ਮਹਿਮਾ ਕਰਾਈ ਪ੍ਰਭੂ। ਸੱਚਮੁੱਚ ਸਭ ਨੇ ਤੇਰੀ ਸੱਚੇ ਦਿਲ ਦੇ ਨਾਲ ਮਹਿਮਾ ਕੀਤੀ ਪ੍ਰਭੂ ਜੀ। ਹਰ ਇੱਕ ਦੇ ਘਰੇ ਖੁਸ਼ੀਆਂ ਖੇੜੇ ਆਉਣ ਮੇਰੇ ਪਿਤਾ ਪਰਮੇਸ਼ਰ ਜੀ। ਤੇਰਾ ਧੰਨਵਾਦ ਹੋ ਪ੍ਰਭੂ, ਧੰਨਵਾਦ ਹੋ ਪ੍ਰਭੂ, ਧੰਨਵਾਦ ਹੋ ਪ੍ਰਭੂ। ਆਮੀਨ, ਆਮੀਨ, ਆਮੀਨ। ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ। ਬੋਲੋ ਪ੍ਰਭੂ ਯੀਸ਼ੂ ਮਸੀਹ ਕੀ, ਪ੍ਰਭੂ ਯੀਸ਼ੂ ਮਸੀਹ ਕੀ, ਮਹਾਅਭਿਸ਼ੇਕ ਕੀ, ਮਹਾਅਭਿਸ਼ੇਕ ਕੀ ਜੈ। ਧੰਨਵਾਦ ਹੋ ਪ੍ਰਭੂ, ਪ੍ਰਭੂ ਜੀ ਤੇਰਾ ਧੰਨਵਾਦ ਹੋ ਮੇਰੇ ਪਿਤਾ ਪਰਮੇਸ਼ਰ ਜੀ। ਤੂੰ।